ਸਾਡੇ ਧੂਰੀ ਹਲਕੇ ਦੀ ਸਾਰੀ ਲੀਡਰਸ਼ਿਪ, ਭਲਮਾਨ ਸਾਹਿਬ, ਗੰਦੂਰ ਸਿੰਘ ਜੀ, ਜਦ ਕਾਤਰੋਂ ਸਾਹਿਬ, ਸਾਰੀ ਲੀਡਰਸ਼ਿਪ, ਬੀਬੀ ਵਿਰਕ ਜੀ, ਜਥੇਦਾਰ ਮੇਘ ਸਿੰਘ ਜੀ, ਹੋਰ ਸਾਡੇ ਤਿੰਨਾਂ ਹਲਕਿਆਂ ਤੋਂ ਸੰਗਰੂਰ, ਧੂਰੀ ਔਰ ਅਮਰਗੜ੍ਹ ਤੋਂ ਹਜ਼ਾਰਾਂ ਦੀ ਗਿਣਤੀ ਚ ਆਈ ਗੁਰੂ ਰੂਪ ਸਾਧ ਸੰਗਤ, ਆਗੂ ਔਰ ਵਰਕਰ ਸਾਹਿਬਾਨ, ਬੀਬੀਆਂ, ਭੈਣਾਂ, ਬਜ਼ੁਰਗ, ਨੌਜਵਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਦਸ ਪੰਜ ਮਿੰਟ ਵਿੱਚ ਤੁਹਾਡੇ ਨਾਲ ਕੁਝ ਵਿਚਾਰ ਪੰਥ ਔਰ ਪੰਜਾਬ ਦੇ ਔਰ ਸਾਡੇ ਰਾਜਸੀ ਜੋ ਹਾਲਾਤ ਨੇ ਉਹ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦੇ ਹਾਂ। ਮੈਂ ਇੱਕ ਪੰਜਾਬੀ ਦੇ ਸ਼ੇਰ ਨਾਲ ਸ਼ੁਰੂ ਕਰਦਾ, ਜਿਸ ਵਿੱਚ ਕਿ ਬੜਾ ਦੁਖਾਂਤ ਪੰਜਾਬ ਦਾ ਸਾਨੂੰ ਨਜ਼ਰ ਆਉਂਦਾ। ਅਹੁਦੇ ਰੁਤਬਿਆਂ ਦੀ ਤਲਾਸ਼ ਨਹੀਂ, ਕਿਸੇ ਮਕਸਦ ਲਈ ਤੁਰੇ ਹਾਂ ਅਸੀਂ। ਅਹੁਦੇ ਰੁਤਬਿਆਂ ਦੀ ਤਲਾਸ਼ ਨਹੀਂ, ਕਿਸੇ ਮਕਸਦ ਲਈ ਤੁਰੇ ਹਾਂ ਅਸੀਂ। ਸ਼ਾਇਦ ਜੇ ਕਿਤੇ ਬਚਾ ਸਕੀਏ ਹੋਂਦ ਆਪਣੀ ਗੁਆ ਰਹੇ ਪੰਜਾਬ ਨੂੰ, ਹੋਂਦ ਆਪਣੀ ਗੁਆ ਰਹੇ ਪੰਜਾਬ ਨੂੰ। ਅੱਜ ਪੰਜਾਬ ਵੀਰੋ ਆਪਦੀ ਹੋਂਦ ਗੁਆ ਰਿਹਾ। ਪੰਜਾਬ ਦੀ ਹੋਂਦ ਨੂੰ ਖਤਰਾ ਹੈ। ਪੰਜਾਬ ਦੀ ਸੱਭਿਆਚਾਰ, ਸਮਾਜਿਕ ਔਰ ਧਾਰਮਿਕ ਪਛਾਣ ਨੂੰ ਖਤਰਾ ਹੈ। ਪੰਜਾਬ ਦੀ ਆਰਥਿਕਤਾ ਨੂੰ ਖਤਰਾ, ਪੰਜਾਬ ਦੀ ਕਿੱਤੇ ਨੂੰ, ਖੇਤੀਬਾੜੀ, ਮਜ਼ਦੂਰੀ, ਵਪਾਰੀ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਖਤਰਾ ਹੈ। ਪੰਜਾਬ ਜਿਹੜੀਆਂ ਚੀਜ਼ਾਂ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਅੱਜ ਪੰਜਾਬ ਦੀਆਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਖਤਰਾ ਹੈ। ਅੱਜ ਲੋੜ ਹੈ ਕਿ ਪੰਜਾਬ ਉਹਨਾਂ ਲੋਕਾਂ ਦੇ, ਉਹਨਾਂ ਰਾਜਸੀ ਲੋਕਾਂ ਦੇ ਧੱਕੇ ਚੜ੍ਹ ਗਿਆ।
ਇਹ ਜਿਹੇ ਲੋਕ, ਇਹ ਜਿਹਾ ਪੰਜਾਬ ਆਪਾਂ ਦੇਤਾ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਯਾਰ ਅਕਾਲੀ ਦਲ ਤੁਹਾਡੀ ਪਾਰਟੀ ਹੈ, ਮਾਂ ਤੁਹਾਡੀ ਮਾਂ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਆ ਜਿਹੜੀ ਪਾਰਟੀ ਹੈ ਕੌਮ ਦੀ, ਤੁਹਾਡੀ ਸਾਰਿਆਂ ਦੀ ਫੌਜ ਹੈ। ਆਹੀ ਪਾਰਟੀ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਖੜਾ ਕੀਤਾ ਹੈ, ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤੇ ਹੈ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਹੈ, ਟਿਊਬਵੈੱਲ 'ਚ ਮੁਫਤ ਬਿਜਲੀ ਦਿੱਤੀ ਹੈ, ਤੁਹਾਡੇ ਪੱਕੇ ਖਾਲੇ ਬਣਾਏ ਹੈ, ਅੰਡਰਗਰਾਉਂਡ ਪਾਈਪਾਂ ਪਾਈਆਂ, ਜਿੰਨੀਆਂ ਕੱਸੀਆਂ ਨਹਿਰਾਂ ਬਣਾਉਣ ਵਾਲਾ ਅਕਾਲੀ ਦਲ ਹੈ। ਆ ਜਿਹੜੀਆਂ ਮੰਡੀਆਂ 'ਚ ਬੈਠੇ ਹੋ ਉਹ ਬਣਾਉਣ ਵਾਲਾ ਅਕਾਲੀ ਦਲ ਹੈ। ਕਣਕ ਤੇ ਝੋਨੇ ਨੂੰ ਐਮਐਸਪੀ ਲਿਆਉਣ ਵਾਲਾ ਅਕਾਲੀ ਦਲ ਹੈ।
ਤੇ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਸੀ, ਸ਼ਗਨ ਸ਼ੁਰੂ ਕਰਨ ਵਾਲਾ ਅਕਾਲੀ ਦਲ ਸੀ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਸੀ, ਐਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਸੀ, ਸਰਕਾਰੀ ਹਸਪਤਾਲਾਂ ਦਵਾ ਮੁਫਤ ਦਵਾਈ ਖਾਨੇ ਖੋਲ੍ਹਣ ਵਾਲਾ ਅਕਾਲੀ ਦਲ ਸੀ, ਨੌਜਵਾਨਾਂ ਨੂੰ ਜਿੰਮ ਦੇਣ ਵਾਲਾ ਅਕਾਲੀ ਦਲ ਸੀ, ਖੇਡਾਂ ਦਾ ਸਮਾਨ ਦੇਣ ਵਾਲਾ ਅਕਾਲੀ ਦਲ ਸੀ, ਕਬੱਡੀ ਨੂੰ ਦੁਨੀਆ ਦੇ ਨਕਸ਼ੇ 'ਤੇ ਪਹੁੰਚਾਉਣ ਵਾਲਾ ਅਕਾਲੀ ਦਲ ਸੀ, ਥੋੜੇ ਪਸ਼ੂਆਂ ਦੇ ਮੇਲੇ ਕਰਾਉਣ ਵਾਲਾ ਅਕਾਲੀ ਦਲ ਸੀ, ਘੋੜਿਆਂ ਦੇ ਮੇਲੇ ਕਰਾਉਣ ਵਾਲਾ ਅਕਾਲੀ ਦਲ ਸੀ, ਆਹ ਸੜਕਾਂ ਬਣਾਉਣ ਵਾਲਾ। ਆਹ ਧੂਰੀ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਗੁਰੂ ਦੀ ਨਗਰੀ, ਬਠਿੰਡੇ ਚਲੇ ਜਾਓ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਸੜਕਾਂ ਦੇਖੋ, ਚਾਰ ਛੇ ਲੇਨ ਦੀ ਅਮਰੀਕਾ ਕੈਨੇਡਾ ਵਰਗੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਦੂਜੀ ਗੱਲ, ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹਣਾ ਸੰਗਰੂਰ ਪਾਰਲੀਮੈਂਟ ਹਲਕੇ ਵਾਲੇ ਦੇ ਸਾਰੇ ਵਰਕਰਾਂ ਦਾ, ਲੀਡਰਸ਼ਿਪ ਦਾ, ਹਲਕਾ ਇੰਚਾਰਜ ਦਾ। ਮੈਂ ਹੁਣੀ ਸੁਨਾਮ ਤੋਂ ਆਇਆ, ਐਡਾ ਠਾਠਾ ਮਾਰਦਾ ਇਕੱਠ ਤੇ ਅੱਜ ਤੁਹਾਡੇ ਕੋਲੇ ਹੁਣੀ ਦੇਖਿਆ, ਐਡੇ ਵੱਡੀਆਂ ਰੈਲੀਆਂ ਮੈਂ ਕਾਫੀ ਸਾਲ ਹੋ ਗਏ ਐਡੇ ਐਡੇ ਇਕੱਠ ਦੇਖਦੇ, ਪਰ ਤੁਹਾਡਾ ਇਕੱਠ ਲਾਜਵਾਬ ਹੈ। ਅੱਜ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਤੇ ਇਕੱਠ ਕਰ ਰਹੇ ਹਾਂ। ਜਿਹੜੇ ਹਲਕੇ ਦਾ ਮੁੱਖ ਮੰਤਰੀ ਹੁੰਦਾ ਹੈ, ਉਸ ਹਲਕੇ ਦੇ ਲੋਕਾਂ ਨੂੰ ਤਾਂ ਚਾਅ ਹੀ ਬੜਾ ਹੁੰਦਾ। ਮੈਂ ਪੁੱਛ ਰਿਹਾ ਸੀ ਕਿ ਭਗਵੰਤ ਮਾਨ ਪਿਛਲੇ ਢਾਈ ਸਾਲਾਂ 'ਚ ਕਿੰਨੀ ਵਾਰ ਧੂਰੀ ਆਇਆ? ਮੈਨੂੰ ਲੱਗਦਾ, ਮੈਨੂੰ ਤਾਂ ਕਹਿੰਦੇ ਸੀ ਦੋ ਤਿੰਨ ਵਾਰ ਵੀ ਨਹੀਂ, ਮਸਾਂ ਹੀ ਆਇਆ। ਤੇ ਮੈਂ ਪੁੱਛ ਰਿਹਾ ਸੀ ਕਿ ਧੂਰੀ ਸ਼ਹਿਰ ਵਿੱਚ ਕਿੰਨਾ ਪੈਸਾ ਭੇਜਿਆ? ਮੈਂ ਸਮਝਿਆ ਕਿ ਸ਼ਾਇਦ ਸੌ ਕਰੋੜ ਭੇਜਤਾ ਹੋਊਗਾ। ਕਹਿੰਦੇ ਦਵਾਨੀ ਨਹੀਂ। ਮੈਂ ਕਿਹਾ ਪਿੰਡਾਂ ਵਿੱਚ ਗ੍ਰਾਂਟਾਂ ਆਈ ਹੋਣੀਆਂ, ਮੁੱਖ ਮੰਤਰੀ ਪਿੰਡ ਪਿੰਡ ਜਾਂਦਾ ਹੋਣਾ, ਆਪਣਾ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ। ਮੈਨੂੰ ਲੱਗਦਾ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ।
ਆ ਮੈਨੂੰ ਗੋਲਡੀ ਜੀ ਦੱਸ ਰਹੇ ਸੀ, ਆ ਜਿਹੜੀ ਸੜਕ ਹੈ ਭਵਾਨੀਗੜ੍ਹ ਤੋਂ ਨਾਭਾ ਫਤਿਹਗੜ੍ਹ ਤੁਹਾਡੇ ਹਲਕੇ ਚੱਲਦੀ ਹੈ, ਕਹਿੰਦਾ ਸੜਕ ਤੇ ਝੋਨਾ ਬੀਜ ਕੇ ਆਏ ਆ। ਆਹ ਤਾਂ ਹਾਲਾਤ ਹੈ। ਮੁੱਖ ਮੰਤਰੀ ਬਣਨਾ ਸੌਖਾ ਹੈ, ਨਿਭਾਉਣੀ ਔਖੀ ਹੈ। ਆ ਸਮਝੇ ਕਿ ਮੁੱਖ ਮੰਤਰੀ ਆ ਚਾਅ ਹੈ, ਕੱਲਾ ਮੁੱਖ ਮੰਤਰੀ ਬਣ ਗਏ। ਇਹਨਾਂ ਨੇ ਕੱਲਾ ਮੁੱਖ ਮੰਤਰੀ ਬਣਨਾ ਸੀ, ਸੇਵਾ ਨਹੀਂ ਕਰਨੀ ਸੀ। ਤੁਸੀਂ ਜਾ ਕੇ ਲੰਬੀ ਹਲਕੇ ਜਾਓ, ਜਿੱਥੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਬਾਈ ਸਾਲ, ਹਰ ਮਹੀਨੇ ਹਰ ਮਹੀਨੇ ਮੁੱਖ ਮੰਤਰੀ ਹੁੰਦੇ, ਉਹ ਤਿੰਨ ਦਿਨ ਲਾਉਂਦੇ ਸੀ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ। ਕੋਈ ਮਹੀਨਾ ਨਹੀਂ ਟੱਪਿਆ ਜਿੱਥੇ ਉਹ ਆਪ ਆ ਕੇ ਸੰਗਤ ਦਰਸ਼ਨ ਨਹੀਂ ਕਰਦੇ ਸੀ ਆਪਣੇ ਆਪਣੇ ਹਲਕੇ ਲੰਬੀ ਚ। ਬਠਿੰਡਾ ਪਾਰਲੀਮੈਂਟ ਸਾਡਾ ਜ਼ਿਲ੍ਹਾ, ਜਾ ਕੇ ਦੇਖੋ ਕੀ ਹਾਲ, ਕਿਵੇਂ ਬਣਾਈ।
ਬੈਠੇ ਨੇ, ਪੁੱਛੋ ਧੂਰੀ ਵਾਲਿਆਂ ਨੂੰ ਕਦੇ ਕਿੰਨੇ ਕੁ ਡਿਵੈਲਪਮੈਂਟ ਦੇ ਕੰਮ ਹੋਏ ਨੇ। ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੁੰਦੇ ਸੀ, ਜਿੱਧਰ ਮਰਜ਼ੀ ਜਾਂਦੇ ਸੀ, ਤਰੱਕੀ ਦੀ ਗੱਲ ਹੁੰਦੀ ਸੀ, ਸ਼ਾਂਤੀ, ਭਾਈਚਾਰਕ ਸਾਂਝ ਦੀ ਗੱਲ ਹੁੰਦੀ ਸੀ। ਤੇ ਪਿਛਲੇ ਦੋ
ਪ੍ਰਧਾਨ ਸੁਖਬੀਰ ਬਾਦਲ ਅੱਜ ਧੂਰੀ ਪਹੁੰਚੇ ਸੀ ਝੁੰਦਾ ਜੀ ਦੇ ਚੋਣ ਪ੍ਰਚਾਰ ਲਈ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦੀ ਹਾਂ ਪ੍ਰਧਾਨ ਸਾਹਿਬ ਦੇ, ਜੋ ਚੋਣ ਨੂੰ ਹੁਲਾਰਾ ਦੇਣ ਲਈ ਇੱਥੇ ਅੱਜ ਆਏ। ਉਹਨਾਂ ਦੀ ਆਮਦ ਤੇ ਜੋ ਅੱਜ ਰਿਕਾਰਡ ਤੋੜ ਇਕੱਠ ਹੋਇਆ, ਮੈਂ ਧੂਰੀ ਇਲਾਕਾ ਨਿਵਾਸੀਆਂ ਦਾ, ਸੰਗਰੂਰ ਇਲਾਕਾ ਨਿਵਾਸੀਆਂ ਦਾ, ਅਮਰਗੜ੍ਹ ਇਲਾਕਾ ਨਿਵਾਸੀਆਂ ਜਿਨ੍ਹਾਂ ਨੇ ਵੱਡੀ ਗਿਣਤੀ 'ਚ ਇੱਥੇ ਪਹੁੰਚੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਪ੍ਰਧਾਨ ਜੀ ਨੇ ਜੋ ਆਖਿਆ ਵੀ ਝੁੰਦਾ ਨੂੰ ਬਣਾਓ ਐਮਪੀ, ਤੇ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਚਾਹੇ ਇੱਥੇ ਪੁਲ ਦੀਆਂ ਨੇ ਜਾਂ ਹੋਰ, ਅਸੀਂ ਆਪੇ ਪੂਰੀਆਂ ਕਰਾ ਕੇ ਦੇਵਾਂਗੇ। ਮੈਂ ਪ੍ਰਧਾਨ ਜੀ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ। ਇਸ ਇਕੱਠ ਵਿੱਚ ਜੋ ਅੱਜ ਦਾ ਹੋਇਆ, ਜਿੱਥੇ ਵੱਖ-ਵੱਖ ਪਿੰਡਾਂ ਨੇ ਆਪਦਾ ਯੋਗਦਾਨ ਪਾਇਆ, ਉੱਥੇ ਖਾਸ ਕਰਕੇ ਇਸਤਰੀ ਦਲ ਦੀਆਂ ਬੀਬੀਆਂ ਨੇ ਇਹਨਾਂ ਦੇ ਵੀ ਸਿਰਜੋੜ ਯਤਨ ਕੀਤੇ। ਜਿੱਥੇ ਮੈਂ ਸੰਗਤ ਦਾ ਧੰਨਵਾਦੀ ਹਾਂ, ਉੱਥੇ ਖਾਸ ਕਰਕੇ ਇਸਤਰੀ ਅਕਾਲੀ ਦਲ ਬੀਬੀ ਜਸਵਿੰਦਰ ਕੌਰ ਖਾਲਸਾ, ਇਹਨਾਂ ਦਾ ਵੀ ਧੰਨਵਾਦੀ।
ਬੀਬੀ।